ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ lok - Rai channel. ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਤੁਹਾਡੇ ਨਾਲ BJP ਦੇ ਰਾਸ਼ਟਰੀ ਪ੍ਰਧਾਨ ਬਾਰੇ ਗੱਲ ਕਰਾਂਗੇ ਕਿ BJP ਦਾ ਅਗਲਾ ਰਾਸ਼ਟਰੀ ਪ੍ਰਧਾਨ ਕੌਣ ਹੈ। BJP ਦੇ ਵਿੱਚ ਪਹਿਲੀ ਵਾਰ ਰਾਸ਼ਟਰੀ ਪ੍ਰਧਾਨ ਬਣਨ ਵਾਸਤੇ ਕਿਸੇ ਮਹਿਲਾ ਦਾ ਨਾਮ ਸਭ ਤੋਂ ਅੱਗੇ ਆਇਆ ਹੈ। ਉਹ ਕਿਸ ਰਾਜ ਨਾਲ ਸੰਬੰਧਿਤ ਹੈ ਔਰ ਉਸ ਦਾ ਕਿੰਨਾ ਆਧਾਰ ਹੈ BJP ਦੀ ਉੱਪਰਲੀ ਲੀਡਰਸ਼ਿਪ ਵਿੱਚ, ਉਸ ਮਹਿਲਾ ਨੂੰ BJP ਦੀ ਪ੍ਰਧਾਨਗੀ ਦਿੱਤੀ ਜਾਵੇਗੀ, ਜਿਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦਿਆਂਗੇ। ਜੋ ਕਿ BJP ਦੇ ਰਾਸ਼ਟਰੀ ਪ੍ਰਧਾਨ JP Nadda ਦਾ ਕਾਰਜਕਾਲ ਸਮਾਪਤ ਹੋ ਚੁੱਕਿਆ ਹੈ, ਜੋ 10 ਮਾਰਚ ਤੋਂ ਬਾਅਦ BJP ਦਾ ਰਾਸ਼ਟਰੀ ਪ੍ਰਧਾਨ ਨਵਾਂ ਬਣਨਾ ਹੈ। ਉਸ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਨਾਮ ਚੱਲ ਰਹੇ ਨੇ ਔਰ ਇੱਕ ਮਹਿਲਾ ਜਿਹੜਾ BJP ਦੇ ਵਿੱਚ ਨਾਮ ਆਇਆ ਹੈ ਰਾਸ਼ਟਰੀ ਪ੍ਰਧਾਨ ਬਣਨ ਲਈ, ਔਰ ਜੇਕਰ ਉਹ ਮਹਿਲਾ ਨੂੰ ਰਾਸ਼ਟਰੀ ਪ੍ਰਧਾਨ ਬਣਾਇਆ ਜਾਂਦਾ ਹੈ BJP ਦਾ, ਤਾਂ ਪਹਿਲੀ ਮਹਿਲਾ ਪ੍ਰਧਾਨ ਹੋਵੇਗੀ ਰਾਸ਼ਟਰੀ ਪ੍ਰਧਾਨ BJP ਦੀ। ਸੋ ਉਹ ਕੌਣ ਹੈ ਮਹਿਲਾ? ਸੋ ਸੂਤਰਾਂ ਦੀ ਮੰਨੀਏ ਤਾਂ ਭਾਜਪਾ ਇਸ ਮਹੀਨੇ ਦੇ ਆਪਣੇ ਰਾਸ਼ਟਰੀ ਪ੍ਰਧਾਨ ਦਾ ਜੋ ਐਲਾਨ ਕਰਨਾ ਹੈ, ਉਹਦੇ ਵਿੱਚ ਭਾਜਪਾ 13 ਤੋਂ ਵੱਧ ਰਾਜਾਂ ਵਿੱਚ ਜੋ ਸੰਗਠਨਾਤਮਕ ਚੋਣਾਂ ਪੂਰੀਆਂ ਹੋਣ ਤੋਂ ਬਾਅਦ 15 ਜਾਂ 16 ਮਾਰਚ ਦੇ ਅੱਧ ਤੱਕ ਆਪਣੇ ਨਵੇਂ ਰਾਸ਼ਟਰੀ ਪ੍ਰਧਾਨ ਦਾ ਐਲਾਨ ਕਰ ਸਕਦੀ ਹੈ। ਸੂਤਰਾਂ ਦੇ ਅਨੁਸਾਰ JP Nadda ਦੇ ਉੱਤਰਾਧਿਕਾਰੀ ਬਾਰੇ ਫੈਸਲਾ ਅੰਦਰੂਨੀ ਸਹਿਮਤੀ ਨਾਲ ਲਿਆ ਜਾਵੇਗਾ। ਭਾਜਪਾ ਦੇ ਇੱਕ ਸੀਨੀਅਰ ਨੇਤਾ ਨੇ ਸੰਕੇਤ ਦਿੱਤੇ ਹਨ ਕਿ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਪਾਰਟੀ ਇਸ ਚੋਟੀ ਦੇ ਅਹੁਦੇ ਤੇ ਕਿਸੇ ਮਹਿਲਾ ਨੂੰ ਨਿਯੁਕਤ ਕਰਨ ਵਾਸਤੇ ਵਿਚਾਰ ਕਰ ਰਹੀ ਹੈ, ਜੋ ਸ਼ਾਇਦ ਦੱਖਣੀ ਭਾਰਤ ਤੋਂ ਉਹ ਮਹਿਲਾ ਹੋਵੇਗੀ। ਦੱਖਣੀ ਰਾਜਾਂ ਦੇ ਲੋਕਾਂ ਨੂੰ ਇੱਕ ਮਜ਼ਬੂਤ ਜਥੇਬੰਦਕ ਸੁਨੇਹਾ ਦਿੱਤਾ ਜਾ ਸਕੇ, ਜੋ ਕਿ ਦੱਖਣੀ ਰਾਜਾਂ ਦੇ ਵਿੱਚ BJP ਦੀ ਸਰਕਾਰ ਜਿਹੜੀ ਇਹ ਨਹੀਂ ਬਣ ਰਹੀ, ਜਿਸ ਤਰ੍ਹਾਂ ਤਾਮਿਲਨਾਡੂ ਜਾਂ ਕਰਨਾਟਕਾ ਦੇ ਵਿੱਚ, ਇਹਨਾਂ ਰਾਜਾਂ ਦੇ ਵਿੱਚ BJP ਆਪਣਾ ਪੱਤਾ ਖੇਡਣਾ ਚਾਹੁੰਦੀ ਹੈ। ਸੋ ਉਹੀ ਜਿਹੜਾ ਕਿ ਦੱਖਣੀ ਭਾਰਤ ਦੇ ਵਾਲੇ ਪਾਸੋਂ ਇੱਕ ਮਹਿਲਾ ਜਿਸ ਦਾ ਬਹੁਤ ਵੱਡਾ ਆਧਾਰ ਹੈ, BJP ਉਸ ਨੂੰ ਆਪਣਾ ਰਾਸ਼ਟਰੀ ਪ੍ਰਧਾਨ ਬਣਾਉਣ ਵਾਸਤੇ ਸੋਚ ਰਹੀ ਹੈ। ਸੋ ਉਹ ਦੱਖਣੀ ਰਾਜ ਜੋ ਕਿ ਉਹਨਾਂ ਨੂੰ ਇੱਕ ਸੁਨੇਹਾ ਜਾ ਸਕੇ ਕਿ BJP ਦੇ ਵਿੱਚ ਕੋਈ ਵੀ ਐਸਾ ਪੱਖਪਾਤ ਨਹੀਂ ਕੀਤਾ ਜਾਂਦਾ, ਜੋ ਕਿ ਬਹੁਤ ਲਾਇਕ ਔਰ BJP ਲਈ ਸ਼ੁਰੂ ਤੋਂ ਜੁੜਿਆ ਹੋਵੇ ਲੀਡਰ, ਉਸ ਨੂੰ ਮੌਕੇ ਮਿਲਦੇ ਨੇ। ਸੋ ਆਂਧਰਾ ਪ੍ਰਦੇਸ਼ ਭਾਜਪਾ ਦੇ ਮੁਖੀ ਡੱਗੂਬਤੀ ਪੁਰਵੇਸ਼ਵਰੀ, ਜਿਹੜੀ ਮਹਿਲਾ ਭਾਜਪਾ ਦੀ ਪ੍ਰਧਾਨ ਬਣਨ ਵਿੱਚ ਸਭ ਤੋਂ ਅੱਗੇ ਚੱਲ ਰਹੀ ਹੈ, ਜੋ ਕਿ ਰਾਸ਼ਟਰੀ ਪ੍ਰਧਾਨ ਦੇ ਅਤੇ ਜੋ ਕੋਇੰਬਟੂਰ ਤੋਂ ਵਿਧਾਇਕ ਸ਼੍ਰੀ ਨਿਵਾਸ ਦੌੜ ਵਿੱਚ ਸਭ ਤੋਂ ਅੱਗੇ ਵੀ ਵਿਖਾਈ ਦਿੰਦੇ ਹਨ। ਸੋ ਸੂਤਰਾਂ ਦੀ ਮੰਨੀਏ ਤਾਂ ਡੱਗੂਬਤੀ ਪੁਰੰਦੇਸ਼ਵਰੀ ਦਾ ਨਾਮ ਪ੍ਰਮੁੱਖ ਉਮੀਦਵਾਰਾਂ ਵਿੱਚੋਂ ਇੱਕ ਹੈ, ਜੋ ਖੇਤਰੀ ਪ੍ਰਭਾਵ ਅਤੇ ਕੌਮੀ ਏਕਤਾ ਨੂੰ ਸੰਤੁਲਿਤ ਕਰਨ ਲਈ ਪਾਰਟੀ ਵਿੱਚੋਂ ਇਹਨਾਂ ਕਿਸੇ ਇੱਕ ਉਮੀਦਵਾਰ ਦੀ ਚੋਣ ਕੀਤੀ ਜਾ ਸਕਦੀ ਹੈ। ਕਰੀਬ 66 ਸਾਲ ਦੀ ਪੁਰੰਦੇਸ਼ਵਰੀ ਦੇ ਸੰਗਠਨਾਤਮਕ ਮਾਮਲਿਆਂ ਵਿੱਚ ਆਪਣਾ ਬਹੁਤ ਮਹੱਤਵਪੂਰਨ ਤਜਰਬਾ ਵੀ ਹੈ ਤੇ ਕਾਂਗਰਸ ਛੱਡਣ ਤੋਂ ਬਾਅਦ 2014 'ਚ ਭਾਜਪਾ 'ਚ ਸ਼ਾਮਲ ਹੋਈ ਸੀ। ਸੋ ਵਰਤਮਾਨ ਵਿੱਚ ਆਂਧਰਾ ਪ੍ਰਦੇਸ਼ ਅਤੇ ਭਾਜਪਾ ਦੇ ਮੁਖੀ ਵਜੋਂ ਉਹ ਸੇਵਾ ਨਿਭਾ ਰਹੇ ਨੇ। ਸੋ ਇਸ ਦੇ ਨਾਲ ਹੀ ਜੋ ਭਾਜਪਾ ਮਹਿਲਾ ਮੋਰਚਾ ਦੇ ਰਾਸ਼ਟਰੀ ਪ੍ਰਧਾਨ ਵਨਥੀ ਸ਼੍ਰੀ ਨਿਵਾਸ ਅਤੇ ਕੋਇੰਬਟੂਰ ਤੋਂ ਵਿਧਾਇਕ ਵੀ ਇਸ ਦੌੜ ਵਿੱਚ ਅੱਗੇ ਹਨ। ਇੱਕ ਭਾਜਪਾ ਨੇਤਾ ਨੇ ਟਿੱਪਣੀ ਕੀਤੀ, ਉਸ ਨੇ ਆਪਣੇ ਮੋਰਚੇ ਰਾਹੀਂ ਕਈ ਸਫਲ ਜੋ ਆਊਟਰੀਚ ਪ੍ਰੋਗਰਾਮ ਚਲਾਉਣ ਦਾ ਸਿਹਰਾ ਜਾਂਦਾ। ਉਹ ਪਾਰਟੀ ਦੀਆਂ ਸਭ ਤੋਂ ਪ੍ਰਮੁੱਖ ਮਹਿਲਾਵਾਂ ਦੇ ਵਿੱਚੋਂ ਇੱਕ ਸਭ ਤੋਂ ਵੱਡੀ ਉੱਭਰੀ ਨੇਤਾ ਹੈ, ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦਾ ਭਰੋਸਾ ਹੈ। ਸੋ ਇਸ ਤੋਂ ਇਲਾਵਾ ਕੁਝ ਹੋਰ ਵੀ ਨਾਮ ਸ਼ਾਮਲ ਨੇ, ਜਿਸ ਤਰ੍ਹਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਹਰਿਆਣਾ ਤੋਂ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜਾਂ ਜੋ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਇਹਨਾਂ ਦੇ ਨਾਮ ਵੀ ਚੱਲ ਰਹੇ ਨੇ। ਪਰ ਇਸ ਸਮੇਂ ਜੋ ਮਹਿਲਾ ਦਾ ਨਾਮ ਸਭ ਤੋਂ ਉੱਪਰ ਚੱਲ ਰਿਹਾ ਹੈ, ਜੋ ਪੁਰੰਦੇਸ਼ਵਰੀ ਦੱਖਣੀ ਭਾਰਤ ਤੋਂ ਨੇ ਔਰ ਉਹਨਾਂ ਨੂੰ ਰਾਸ਼ਟਰੀ ਪ੍ਰਧਾਨ ਬਣਾਉਣ ਵਾਸਤੇ BJP ਦੇ ਵੱਲੋਂ ਵਿਚਾਰ ਕੀਤੀ ਜਾ ਰਹੀ, ਜੋ 10 ਮਾਰਚ ਤੋਂ ਬਾਅਦ ਨਾਮ ਫਾਈਨਲ ਹੋਵੇਗਾ ਔਰ ਰਾਸ਼ਟਰੀ ਪ੍ਰਧਾਨ ਬਣੇਗਾ BJP ਦਾ।